ਭਾਗ ਬਣਾਏ ਵੀ ਜਾ ਸਕਦੇ ਨੇ ਤੇ ਭਾਗ ਖਤਮ ਵੀ ਕੀਤੇ ਜਾ ਸਕਦੇ ਨੇ। ਜੋ ਸਾਡੇ ਅਸੀਂ ਪਿੱਛੇ ਪੁੰਨ ਕਰਮ ਕੀਤਾ ਨਾ, ਉਹਦੇ ਮੁਤਾਬਕ ਸਾਡੇ ਭਾਗ ਬਣੇ ਨੇ ਅੰਦਰ, ਤੇ ਹੁਣ ਅੱਗੋਂ ਸਾਡੀ ਮਰਜ਼ੀ, ਜਿਵੇਂ ਬੈਲੈਂਸ ਪਿਆ ਵੀ ਇਹਨੂੰ ਆਪਾਂ ਕਿੱਧਰ ਕਿੱਧਰ ਲਾਉਣਾ ਹੈ, ਤਾਂ ਜਿੰਨਾ ਅਸੀਂ ਉਹਨੂੰ ਖਰਚ ਕਰਾਂਗੇ ਓਨਾ ਉਹ ਉਹ ਚੀਜ਼ ਜਿਹੜੀ ਹੈ ਸਾਡੇ ਕੋਲੋਂ ਘਟ ਜਾਏਗੀ, ਤੇ ਜਿੰਨਾ ਅਸੀਂ ਉਹਨੂੰ ਬਚਾਵਾਂਗੇ ਓਨਾ ਉਹ ਚੀਜ਼ ਵੱਧ ਜਾਏਗੀ ਜਿੰਨੀ ਅਸੀਂ ਕਮਾਈ ਕਰਾਂਗੇ। ਭਾਗ ਸਭ ਤੋਂ ਪਹਿਲਾਂ ਬਣਦੇ ਨੇ ਅੰਮ੍ਰਿਤ ਵੇਲੇ ਉੱਠਣ ਦੇ ਨਾਲ। ਇਸ ਲਈ ਗੁਰੂ ਸਾਹਿਬ ਨੇ ਸਭ ਤੋਂ ਸਿੱਖ ਨੂੰ ਪਹਿਲਾਂ ਕਿਹਾ ਵੀ ਤੂੰ ਅੰਮ੍ਰਿਤ ਵੇਲੇ ਉੱਠਿਆ ਕਰ। ਦੋਵੇਂ ਹੀ ਦਾਤਾਂ ਨੇ ਜਿਹੜੀਆਂ, ਲੋਕ ਦੀ ਤੇ ਪਰਲੋਕ ਦੀ, ਦੋ ਪ੍ਰਕਾਰ ਦਾ ਜਿਹੜਾ ਪਦਾਰਥ ਹੈ ਜਿਹਦੀ ਮਨੁੱਖ ਨੂੰ ਲੋੜ ਹੈ, ਲੋਕ ਦੇ ਪਦਾਰਥ ਤੇ ਪਰਲੋਕ ਦੇ ਪਦਾਰਥ, ਦੋਵਾਂ ਦੀ ਪ੍ਰਾਪਤੀ ਉਦੋਂ ਹੀ ਹੁੰਦੀ ਹੈ। ਗੁਰੂ ਘਰ ਦੀ ਪਰੰਪਰਾ ਮਰਿਆਦਾ ਹੈ ਕਿ ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਨੇ ਹਾਂ, ਅੰਮ੍ਰਿਤ ਵੇਲਾ ਇੱਕ ਐਸੀ ਚੀਜ਼ ਹੈ ਜਿਹਦੇ ਵਿੱਚ ਸਾਡੇ ਭਾਗ ਵੱਡੇ ਬਣਦੇ ਨੇ, ਬਹੁਤ ਮਹਾਨ ਬਣਦੇ ਨੇ। ਸੋ ਜੇ ਭਾਗ ਵਧਾਉਣੇ ਨੇ ਤੇ ਫਿਰ ਸੂਰਜ ਤੋਂ ਪਹਿਲਾਂ ਉੱਠਣਾ ਸ਼ੁਰੂ ਕਰੋ, ਸਭ ਤੋਂ ਪਹਿਲਾਂ। ਉਹਦੇ ਵਿੱਚ ਸਰੀਰਕ ਤੰਦਰੁਸਤੀ, ਉਹਦੇ ਵਿੱਚ ਸਰੀਰਕ ਤੰਦਰੁਸਤੀ, ਉਹਦੇ ਵਿੱਚ ਹੋਰ ਸਾਰਾ ਕੁਝ, ਉਹਦੇ ਵਿੱਚ ਸਭ ਕੁਝ ਆ ਜਾਂਦਾ ਸਾਧ ਸੰਗਤ ਜੀ। ਤੇ ਉਹਦੇ ਵਿੱਚ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਜਿਹੜੀ ਬੰਦਗੀ ਹੈ, ਉਹਦੀ ਜਿਹੜੀ ਨਾਮ ਦੀ ਦਾਤ ਹੈ, ਜਿਹੜੀ ਬੇਮੁੱਲ, ਜਿਹਦਾ ਕੋਈ ਮੁੱਲ ਨਹੀਂ ਹੈ, ਉਹ ਵੀ ਉਸ ਸਮੇਂ ਦੇ ਵਿੱਚ ਹੀ ਮਨੁੱਖ ਨੂੰ ਮਿਲਦੀ ਹੈ। ਤਾਂ ਮਹਾਰਾਜ ਨੇ ਕਿਹਾ ਵੀ ਅੰਮ੍ਰਿਤ ਵੇਲਾ।